ਕਰੋ। ਕੱਚੇ ਅਧਿਆਪਕ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਅਧਿਆਪਕ ਪੱਕੇ ਕਰੋ। ਕੱਚੇ ਅਧਿਆਪਕ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਰ, ਮੇਰਾ ਨਾਮ ਮਮਤਾ ਜੀ ਤੇ ਮੈਂ ਫਿਰੋਜ਼ਪੁਰ ਤੋਂ ਆਈ ਹਾਂ। ਤੇ ਸਰ, ਅਸੀਂ ਕੱਚੇ ਅਧਿਆਪਕ EGS AISTR union ਤੋਂ ਹਾਂ ਜੀ। ਤੇ ਇਹ ਸਾਡੇ ਨਾ ਪਿਛਲੇ ਮਤਲਬ 2 ਸਾਲ ਪਹਿਲਾਂ ਸਰਕਾਰ ਨੇ ਇੱਕ ਪਾਲਿਸੀ ਬਣਾਈ ਸੀ, 10 ਸਾਲਾ ਪਾਲਿਸੀ। ਉਹਦੇ ਵਿੱਚ ਮਤਲਬ ਕਾਫੀ ਜਣੇ ਜਿਹੜੇ ਐਡ ਕਰਕੇ ਤੇ ਉਹਨਾਂ ਨੂੰ ਰੈਗੂਲਰ ਦਾ ਨਾਮ ਦੇ ਕੇ ਉਹਨਾਂ ਦਾ ਤਨਖਾਹ ਵਾਧਾ ਕੀਤਾ ਸੀ ਜੀ। ਉਹ ਪਾਲਿਸੀ ਬਣਾਉਣ ਦਾ ਮਕਸਦ ਇਹਨਾਂ ਦਾ ਸਾਨੂੰ ਸਮਝ ਨਹੀਂ ਆਇਆ ਜੀ। ਉਹਦੇ ਵਿੱਚੋਂ ਸਾਨੂੰ ਕੁਛ ਕੁ ਬੰਦਿਆਂ ਨੂੰ ਮਤਲਬ ਤੋੜ ਮਰੋੜ ਕਰਕੇ, ਪਤਾ ਨਹੀਂ ਕਿਵੇਂ ਕਰਕੇ ਤੇ ਸਾਡੇ ਦਿਨ ਘਟਾ ਘਟੂ ਕੇ, ਕਿਸੇ ਦਾ ਇੱਕ ਦਿਨ ਘਟਾਤਾ, ਕਿਸੇ ਦਾ 2 ਦਿਨ ਘਟਾਤਾ, ਤੇ ਜਿਹੜੇ 107 ਜਣੇ ਪੂਰੇ ਪੰਜਾਬ ਦੇ ਵਿੱਚੋਂ ਤੇ ਉਹਨਾਂ ਨੂੰ ਆਰਡਰ ਨਹੀਂ ਦਿੱਤੇ, ਯਾਨੀ ਕਿ ਉਹਨਾਂ ਦੀ ਤਨਖਾਹ 6000 ਜਾਂ 3500, ਉਹ ਅੱਜ ਵੀ ਉੱਥੇ ਹੀ ਕੰਮ ਕਰ ਰਹੇ ਆ। ਤੇ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ ਕਰ ਰਹੀਆਂ ਨੇ, ਸਬ ਕਮੇਟੀ ਨਾਲ ਕਰ ਰਹੀਆਂ। ਸਾਨੂੰ ਹਮੇਸ਼ਾ ਹੀ ਲਾਰਾ ਦੇ ਦਿੰਦੇ ਨੇ ਕਿ ਤੁਹਾਡਾ ਕੰਮ ਹੋ ਰਿਹਾ ਜੀ, ਹੋ ਰਿਹਾ, ਬਹੁਤ ਜਲਦੀ ਤੁਹਾਡਾ ਕੰਮ ਹੋ ਜਾਏਗਾ। ਪਰ ਉਹ ਜਲਦੀ ਜਿਹੜੀ 2 ਸਾਲਾਂ ਤੋਂ ਸਾਡੇ ਹੱਥ 'ਚ ਨਹੀਂ ਆਈ। ਜੇ ਅਸੀਂ ਸਿੱਖਿਆ ਸਕੱਤਰ ਨਾਲ ਮੀਟਿੰਗ ਕੀਤੀ ਤਾਂ ਉਹ ਸਾਡੇ ਤੋਂ 10 ਦਿਨ ਮੰਗਦੇ ਆ, 15 ਦਿਨ ਮੰਗਦੇ ਆ। ਨਵਰਾਜ ਬਰਾੜ ਨਾਲ ਮੁੱਖ ਮੰਤਰੀ ਦੀ ਰਿਹਾਇਸ਼ 'ਤੇ ਮੀਟਿੰਗ ਕੀਤੀ, ਉਹਨਾਂ ਨੇ ਸਾਡੇ ਤੋਂ 10 ਦਿਨ ਮੰਗੇ। ਸਬ ਕਮੇਟੀ ਦੀ ਮੀਟਿੰਗ ਸਾਨੂੰ ਦੇ ਦਿੰਦੇ ਆ। ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਹੈਗੇ ਚਾਰ ਮੰਤਰੀ ਤੇ ਚਾਰਾਂ ਦੇ ਵਿੱਚੋਂ ਕਦੀ ਚਾਰੇ ਦੇ ਚਾਰੇ ਮੰਤਰੀ ਨਹੀਂ ਬੈਠਦੇ, ਸਾਨੂੰ ਸਾਹਮਣੇ ਬਿਠਾ ਦਿੰਦੇ ਕੁਲਦੀਪ ਸਿੰਘ ਧਾਲੀਵਾਲ ਜੀ ਦੇ। ਤਾਂ ਧਾਲੀਵਾਲ ਸਰ ਕਹਿ ਦਿੰਦੇ ਨੇ ਕਿ ਹਾਂ ਜੀ, ਤੁਸੀਂ ਬੜੀ ਵਾਰੀ ਆ ਗਏ, ਸਾਨੂੰ ਪਤਾ ਤੁਹਾਡਾ ਮੁੱਦਾ ਕੀ ਹੈ, ਤੁਹਾਡਾ ਮੁੱਦਾ ਬਹੁਤ ਜਲਦੀ ਹੱਲ ਕੀਤਾ ਜਾਏਗਾ। ਲੇਕਿਨ ਉਹ ਜਲਦੀ ਹਲੇ ਤੱਕ ਨਹੀਂ ਆਈ। ਸਾਨੂੰ ਹੁਣ ਜਿਹੜਾ ਉਹਨਾਂ ਨੇ ਡੈਡਲਾਈਨ 10 ਅਪ੍ਰੈਲ ਦਿੱਤੀ ਸੀ ਕਿ ਤੁਹਾਡਾ 10 ਅਪ੍ਰੈਲ ਨੂੰ ਕੰਮ ਕਰ ਦਿੱਤਾ ਜਾਏਗਾ, ਤੁਹਾਨੂੰ ਆਰਡਰ ਦੇ ਦਿੱਤੇ ਜਾਣਗੇ। ਅੱਗੋਂ ਸਾਡੇ ਤੇ ਮਜ਼ਾਕ ਕੀਤਾ ਜਾਂਦਾ, ਸਾਨੂੰ ਹੱਸਦੇ ਨੇ ਕਿ ਜੇ ਸਰਕਾਰ ਇੰਨੇ ਜਣਿਆਂ ਦਾ ਕਰ ਸਕਦੀ ਹੈ ਤਾਂ ਤੁਸੀਂ ਤਾਂ ਚੀਜ਼ ਹੀ ਕੀ ਹੋ, ਤੁਸੀਂ ਤਾਂ ਬਹੁਤ ਥੋੜ੍ਹੇ ਜਾਣੇ ਹੋ। ਤੇ ਅਸੀਂ ਖੁਦ ਇਸ ਗੱਲ ਤੇ ਹੈਰਾਨ ਆ ਕਿ ਜੇ ਸਰਕਾਰ ਨੇ ਇੰਨਿਆਂ ਦਾ ਕਰਤਾ ਤੇ ਸਾਡਾ ਕਿਉਂ ਨਹੀਂ ਕਰ ਰਹੇ, ਸਾਡਾ ਕੀ ਕਸੂਰ ਹੈ? ਸਰ, ਅਸੀਂ ਅੱਜ ਆਪਣਾ ਕਸੂਰ ਪੁੱਛਣ ਆਏ ਹਾਂ ਮੁੱਖ ਮੰਤਰੀ ਸਾਹਿਬ ਨਾਲ ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਾਇਆ ਜਾਵੇ। ਪਿਛਲੀ ਵਾਰ ਵੀ ਅਸੀਂ ਆਏ ਸੀ ਤੇ ਸਾਨੂੰ ਉਲਟਾ ਪਰਚਿਆਂ ਪੁਰਚਿਆਂ ਦਾ ਸਾਡੇ ਤੇ ਕਰਕੇ ਕਿ ਤੁਹਾਨੂੰ ਪਰਚੇ ਕਰ ਦਿੱਤੇ ਜਾਣਗੇ, ਸਾਨੂੰ ਡਰਾਇਆ ਗਿਆ, ਧਮਕਾਇਆ ਗਿਆ। ਪਰ ਅਸੀਂ ਅੱਜ ਨਾ ਪਰਚਿਆਂ ਤੋਂ ਡਰਨਾ ਹੈ ਤੇ ਨਾ ਅਸੀਂ ਕਿਸੇ ਹੋਰ ਚੀਜ਼ ਤੋਂ ਡਰਨਾ ਹੈ। ਅਸੀਂ ਇੱਥੇ ਬੈਠੇ ਹਾਂ, ਜਿੰਨੀ ਦੇਰ ਸਾਡਾ ਮਸਲਾ ਨਹੀਂ ਹੱਲ ਹੁੰਦਾ, ਅਸੀਂ ਇੱਥੋਂ ਨਹੀਂ ਜਾਣਾ। ਸਾਨੂੰ ਇੱਥੇ ਚੌਂਕ 'ਚ ਲਿਜਾ ਕੇ ਗੋਲੀਆਂ ਮਾਰ ਦੇਣ, ਸਾਡਾ ਕੰਮ ਨਿਬੇੜ ਦੇਣ। ਠੀਕ ਹੈ ਜੀ, ਅਸੀਂ ਬਹੁਤ ਅੱਕ ਚੁੱਕੇ ਹਾਂ, ਬਹੁਤ ਥੱਕ ਚੁੱਕੇ ਹਾਂ, ਹੁਣ ਸਾਡੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਅਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ, ਅਧਿਕਾਰੀ ਸਾਡੇ ਦੇ ਉੱਤੇ ਐਂ ਗੁੱਸਾ ਕਰਦੇ ਨੇ, ਸਾਨੂੰ ਐਂ ਟੁੱਟ ਟੁੱਟ ਪੈਂਦੇ ਨੇ ਜਿਵੇਂ ਅਸੀਂ ਪਤਾ ਨਹੀਂ ਸੜਕਾਂ ਤੋਂ ਉੱਠ ਕੇ ਭਈ ਭਿਖਾਰੀ ਆ ਗਏ। ਅਸੀਂ ਵੀ ਡਿਗਰੀਆਂ ਪਾਸ ਕੀਤੀਆਂ, ਅਸੀਂ ਵੀ ਪੜ੍ਹੇ ਲਿਖੇ ਹਾਂ। ਜਾਂ ਤਾਂ ਸਾਨੂੰ ਉਦੋਂ ਹੀ ਦੇਸ਼ ਨਿਕਾਲਾ ਦੇ ਦਿੰਦੇ, ਉਦੋਂ ਹੀ ਸਾਨੂੰ ਕਹਿ ਦਿੰਦੇ ਕਿ ਤੁਸੀਂ ਭਾਈ ਘਰਾਂ ਨੂੰ ਜਾਓ। ਜੇ ਫਿਰ ਸਾਡੇ ਤੋਂ ਸੇਵਾਵਾਂ ਕਿਉਂ ਲੈ ਰਹੇ ਆ? 12 ਸਾਲ ਹੋ ਗਏ ਅਸੀਂ ਸੇਵਾਵਾਂ ਦੇ ਰਹੇ ਹਾਂ, ਪਰ ਸਾਨੂੰ ਕਿਸੇ ਵੀ ਇਹਨਾਂ ਨੇ ਤਰੀਕੇ 'ਚ ਨਹੀਂ ਲੈ ਕੇ ਆਂਦਾ ਸਰ।
ਅੱਜ ਰੋੜਾ ਕੀ ਆਏ?
ਐਮਪੀ ਸਾਹਿਬ ਦੇ ਘਰ ਆਏ ਹੋ?
ਹਾਂਜੀ ਸਰ, ਅਸੀਂ ਐਮਪੀ ਸਾਹਿਬ ਦੇ ਘਰ ਆਏ ਹਾਂ। ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡਾ ਮਸਲਾ ਜਿਹੜਾ ਸੁਣਿਆ ਜਾਵੇ। ਅਸੀਂ ਪਹਿਲਾਂ ਵੀ ਸੁਣਾ ਚੁੱਕੇ ਇਹਨਾਂ ਨੂੰ ਆਪਣੀ ਮਸਲੇ, ਲੇਕਿਨ ਪਹਿਲਾਂ ਵੀ ਸਾਨੂੰ ਇਹਨਾਂ ਨੇ ਕਿਹਾ ਕਿ ਤੁਹਾਡਾ ਮਸਲਾ ਹੱਲ ਕਰਵਾ ਦਿੰਦੇ ਆ ਜੀ। ਜਲੰਧਰ ਦੀਆਂ ਜਿਮਨੀ ਚੋਣਾਂ ਸੀ, ਭਗਵੰਤ ਸਾਹਿਬ ਨੇ ਸਰ ਨੇ ਸਾਨੂੰ ਸਾਹਮਣੇ ਬਿਠਾਇਆ। ਸਾਹਮਣੇ ਬਿਠਾ ਕੇ ਕਹਿੰਦੇ ਜੀ ਤੁਹਾਨੂੰ 27 ਜੁਲਾਈ ਨੂੰ ਆਰਡਰ ਦੇ ਦਾਂਗੇ, ਤੁਸੀਂ ਇਲੈਕਸ਼ਨ ਨਿਕਲ ਲੈਣ ਦਿਓ। 27 ਜੁਲਾਈ ਜਿਹੜੀ ਨਿਕਲੀ ਨੂੰ ਵੀ ਪਤਾ ਨਹੀਂ 6 ਮਹੀਨੇ, 7 ਮਹੀਨੇ, 8 ਮਹੀਨੇ ਹੋ ਚੁੱਕੇ ਆ, ਲੇਕਿਨ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਦਫ਼ਤਰਾਂ ਦੇ ਵਿੱਚ ਪੁੱਛ ਲਓ ਜੀ, ਸਰ ਸਾਨੂੰ 27 ਜੁਲਾਈ ਨੂੰ ਆਰਡਰ ਮਿਲਨੇ ਆ ਜੀ। ਉਹ ਕਹਿੰਦੇ ਨਾ ਜੀ, ਸਾਡੇ ਕੋਲ ਤਾਂ ਤੁਹਾਡਾ ਕੋਈ ਮੈਟਰ ਹੀ ਨਹੀਂ ਹੈਗਾ, ਸਾਨੂੰ ਤਾਂ ਪਤਾ ਹੀ ਨਹੀਂ ਤੁਹਾਨੂੰ 27 ਜੁਲਾਈ ਨੂੰ ਆਰਡਰ ਮਿਲਨੇ ਆ। ਪਤਾ ਨਹੀਂ ਇੱਥੇ ਮੁੱਖ ਮੰਤਰੀ ਦੇ ਬੋਲਾਂ ਦੀ ਕੋਈ ਹੈ ਨਹੀਂ ਅਹਿਮੀਅਤ, ਕੋਈ ਇੱਥੇ ਮੰਤਰੀ ਦੇ ਬੋਲਾਂ ਦੀ ਅਹਿਮੀਅਤ ਨਹੀਂ ਹੈਗੀ। ਸਭ ਝੂਠ ਗਲੱਪ, ਸਭ ਕੁਝ ਇਹੀ ਤੂਫਾਨ ਚੱਲੀ ਜਾ ਰਿਹਾ ਸਰ।
ਆਏ ਭਾਈ। ਹਾਂ, ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਮੈਂ ਇਸ ਯੂਨੀਅਨ ਦਾ ਸਟੇਟ ਪ੍ਰੈਜ਼ੀਡੈਂਟ ਆ ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਅਸੀਂ ਇੱਥੋਂ ਜਾਣਾ ਨਹੀਂਗਾ ਤੇ ਉਦੋਂ ਜਾਣਾ ਜਦੋਂ ਸਾਡਾ ਕੋਈ ਨਾ ਕੋਈ ਅੱਜ ਹੱਲ ਨਿਕਲੂਗਾ, ਤੇ ਨਹੀਂ ਅੱਜ ਇੱਥੇ ਮਰ ਕੇ ਜਾਵਾਂਗੇ। ਤੇ ਅਸੀਂ ਇੰਨੇ ਅੱਜ ਤੰਗ ਆ, ਕੁਛ ਨਾ ਕੁਛ ਅੱਜ ਇੱਥੇ ਹੋਊਗਾ। ਇਹ ਪ੍ਰਸ਼ਾਸਨ ਨੂੰ ਮੇਰੀ ਚੇਤਾਵਨੀ ਆ।
ਕੀ ਮੰਗਾਂ ਨੂੰ ਲੈ ਕੇ ਲੜ ਰਹੇ ਹੋ?
ਮੰਗਾਂ ਸਾਡੀਆਂ ਇਹ ਹੈ ਜੀ, ਜਿਹੜੇ 12,700 ਟੀਚਰ ਪੱਕੇ ਕੀਤੇ ਸੀ, ਪੱਕੇ ਤਾਂ ਕਿਹੜੇ ਕੀਤੇ, ਯਾਨੀ ਕਿ ਉਹਨਾਂ ਦੀ ਤਨਖਾਹ ਵਾਧਾ ਹੀ ਕੀਤਾ 18,000। ਅਸੀਂ ਕਿ ਸਾਡਾ 18,000 ਜਿਹੜਾ ਤਨਖਾਹ ਸਾਡੀ ਕੀਤੀ ਜਾਵੇ। ਤੇ ਅਸੀਂ ਪਿਛਲੇ 2 ਸਾਲਾਂ ਤੋਂ ਸਿੱਖਿਆ ਮੰਤਰੀ ਨਾਲ ਪਤਾ ਹੀ ਨਹੀਂ ਕਿੰਨੀਆਂ ਅਣਗਿਣਤ ਮੀਟਿੰਗਾਂ ਕਰ ਚੁੱਕੇ ਹਾਂ। ਸਬ ਕਮੇਟੀ ਦੀਆਂ ਮੀਟਿੰਗਾਂ ਵੀ ਹੋਈਆਂ ਸਾਡੀਆਂ, ਨਵਰਾਜ ਬਰਾੜ ਜੀ ਜਿਹੜੇ ਇਹਨਾਂ ਦੇ OSD, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ, ਪਰ ਹਰ ਇੱਕ ਮੀਟਿੰਗ 'ਚ ਸਾਨੂੰ ਲਾਰਾ ਲਾ ਕੇ ਤੋਰ ਦਿੱਤਾ ਜਾਂਦਾ। ਤੇ ਅੱਜ ਅਸੀਂ ਇਹ ਜਿਹੜੇ ਸੰਜੀਵ ਅਰੋੜਾ ਜੀ, ਇਹਨਾਂ ਦੇ ਦਫ਼ਤਰ ਅੱਗੇ ਬੈਠੇ ਹਾਂ ਤੇ ਇੱਥੇ ਹੀ ਬੈਠਾਂਗੇ, ਤੇ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਨਿਕਲਦਾ ਇੱਥੋਂ ਅਸੀਂ ਜਾਣਾ ਨਹੀਂਗਾ ਅੱਜ। ਅਸੀਂ ਇਹ ਮਨ 'ਚ ਧਾਰਿਆ ਵਾ ਅੱਜ।
ਅਰੋੜਾ ਸਾਹਿਬ ਨਹੀਂ ਅੰਦਰ?
ਅਰੋੜਾ ਸਾਹਿਬ ਦਾ ਤਾਂ ਪਤਾ ਨਹੀਂ, ਕੋਈ ਗੱਲ ਨਹੀਂ, ਅਸੀਂ ਅੱਜ ਇੱਥੇ ਹੀ ਆ ਜੀ।
ਕਹਿੰਦੇ ਆਉਂਦੇ ਆਉਂਦੇ ਕਹਿੰਦੇ ਲਾਰੇ ਲਾਈ ਜਾਂਦੇ ਆ।
ਸਿੱਖਿਆ ਮੰਤਰੀ ਜੀ ਕਹਿੰਦੇ ਆ ਵੀ ਤੁਸੀਂ 6000 'ਚ ਜਿਵੇਂ ਪਹਿਲਾਂ ਗੁਜ਼ਾਰਾ ਕਰ ਰਹੇ ਹੋ ਤੇ ਹੁਣ ਵੀ ਗੁਜ਼ਾਰਾ ਕਰ ਲਓ। ਤੇ ਸਿੱਖਿਆ ਮੰਤਰੀ ਹੁਣ ਵੇਖੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਇਹਨਾਂ ਦੀ, ਇਹ ਸਿੱਖਿਆ ਕ੍ਰਾਂਤੀ ਆ? 3500 ਤੇ 6000 ਤੇ ਆ ਸਾਡੇ ਮੈਡਮ ਜਿਹੜੇ ਜੈਂਟਸ ਟੀਚਰ ਸਾਰੇ ਰੁਲ ਰਹੇ ਆ, ਇਹ ਸਿੱਖਿਆ ਕ੍ਰਾਂਤੀ ਇਹਨਾਂ ਦੀ? ਕਿਹੜਾ ਸਿੱਖਿਆ ਮਾਡਲ ਇਹਨਾਂ ਦਾ, ਪੁੱਛਿਆ ਜਾਵੇ ਇਹਨਾਂ ਤੋਂ।
ਕੀ ਮੰਗ ਕਰਦੇ ਹੋ, ਜਦ ਤੱਕ ਬੈਠੇ ਰਹੋਗੇ ਫਿਰ?
ਹਾਂਜੀ, ਅਸੀਂ ਇੱਥੇ ਹੀ ਬੈਠੇ ਰਹੇ ਹਾਂ ਜਿੰਨਾ ਚਿਰ ਸਾਡਾ ਕੋਈ ਕੰਮ ਨਹੀਂ ਹੁੰਦਾ ਜੀ, ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ ਸਾਡਾ ਜੀ।
ਹਾਂਜੀ ਮੈਡਮ, ਮੈਡਮ, ਕੀ ਨਾਮ ਹੈ ਤੇ ਕੀ ਕਹਿਣਾ?
ਮੇਰਾ ਨਾਮ ਨੀਲਮ ਹੈ ਔਰ ਮੈਂ ਜਲਾਲਾਬਾਦ ਤੋਂ ਆਈ ਹਾਂ ਸਰ।
ਕੀ ਕਹਿਣਾ ਚਾਹੋਗੇ ਅੱਜ?
ਸਰ, ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਰਡਰ ਹੈ, ਸਰਕਾਰ ਜਲਦੀ ਤੋਂ ਜਲਦੀ ਜਾਰੀ ਕਰੇ। 2 ਸਾਲ ਹੋ ਗਏ ਸਰ, ਅਸੀਂ ਉਹੀ 6000 ਤੇ ਫਿਰ ਕੰਮ ਕਰ ਰਹੇ ਹਾਂ। ਇੱਕ ਪਾਸੇ ਤਾਂ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਗੱਲਬਾਤ ਰਾਹੀਂ ਤੁਸੀਂ ਰਾਬਤਾ ਕਰੋ, ਗੱਲਬਾਤ ਰਾਹੀਂ ਤੁਹਾਡੇ ਹੱਲ ਹੋਣਗੇ। ਤੁਸੀਂ ਦੇਖੋ, 2 ਸਾਲ ਤੋਂ ਅਸੀਂ ਮੀਟਿੰਗਾਂ ਕਰ ਰਹੇ, ਕਿਹੜੇ ਸਾਡੇ ਹੱਲ ਹੋਏ ਆ ਸਰ? ਪਰ ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ 6000 ਤੇ ਸਾਡੇ ਘਰਾਂ ਦੇ ਬਹੁਤ ਬੁਰੇ ਹਾਲਾਤ ਨੇ, ਸਾਨੂੰ ਜਲਦੀ ਜਲਦੀ ਜਿਹੜੇ ਆਰਡਰ ਦਿੱਤੇ ਜਾਣ।
ਲੱਗਦਾ ਨਹੀਂ ਕਾਫੀ ਚਿਰ ਤੋਂ ਮੰਗਾਂ ਹੋ ਰਹੀਆਂ, ਪੂਰੀਆਂ ਨਹੀਂ ਹੋ ਰਹੀਆਂ, ਕਿੱਦਾਂ ਲੱਗਦਾ?
ਬਹੁਤ ਬੁਰਾ ਹਾਲ ਹੈ ਸਰ, ਬਹੁਤ ਬੁਰਾ ਲੱਗਾ। ਅਸੀਂ ਚਾਰ ਜਿਮਨੀ ਚੋਣ ਚ ਪੰਜਾਬ ਸਰਕਾਰ ਦੇ ਐਮਐਲਏ ਜਿੱਤੇ ਨੇ ਸਾਰੇ ਪਾਸੇ, ਜਲੰਧਰ, ਬਰਨਾਲਾ, ਗਿੱਦੜਬਾਹਾ, ਡਿੰਪੀ ਢਿੱਲੋਂ ਜੀ। ਅਸੀਂ ਹਰ ਵਾਰੀ ਉਹਨਾਂ ਦਾ ਸਾਥ ਦਿੱਤਾ, ਪਰ ਲੁਧਿਆਣਾ ਸੌਰੀ, ਅਸੀਂ ਹੁਣ ਸਾਥ ਨਹੀਂ ਦੇ ਸਕਦੇ ਬਿਲਕੁਲ ਵੀ। ਅਸੀਂ ਗੁਪਤ ਕਾਰਵਾਈ ਕਰਾਂਗੇ, ਐਕਸ਼ਨ ਕਰਾਂਗੇ ਔਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸੀਐਮ ਸਾਹਿਬ ਦੇ ਨਾਲ ਮਿਲਾਇਆ ਜਾਵੇ, ਉਹਨਾਂ ਨਾਲ ਸਾਡੀ ਮੁਲਾਕਾਤ ਕਰਾਈ ਜਾਵੇ।
ਲੱਗਦਾ ਇਹਨਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਨਾ ਮੰਤਰੀ ਦੀ ਵੈਲਿਊ ਕਿੱਦਾਂ ਲੱਗਦਾ ਵੀ ਆ ਸੀਐਮ ਦੀ ਕੋਈ ਵੈਲਿਊ ਨਹੀਂ ਸਮਝਦੇ। ਤੁਸੀਂ ਕਹਿੰਦੇ ਵੀ ਐਲਾਨ ਵੀ ਕਰਤਾ ਸੀ, ਫਿਰ ਉੱਥੇ ਹੀ ਕੰਮ ਕਰਿਆ।
ਹਾਂਜੀ ਸਰ, ਬਿਲਕੁਲ ਉੱਥੇ ਖੜੇ ਆ ਜੀ, ਬਿਲਕੁਲ ਉੱਥੇ ਖੜੇ ਆ ਜੀ। ਬਿਲਕੁਲ ਹੀ ਕਾਰਵਾਈ ਨਹੀਂ ਹੋ ਰਹੀਗੀ। ਕਿਉਂ ਨਹੀਂ ਦੇ ਰਹੇ ਆਰਡਰ ਸਾਨੂੰ? ਬਹੁਤ ਜ਼ਿਆਦਾ ਮੀਟਿੰਗਾਂ ਹੋ ਰਹੀਆਂ, ਈਐਮ ਸਾਹਿਬ ਨੂੰ ਮਿਲ ਰਹੇ ਹਾਂ ਅਸੀਂ, ਅਮਨ ਅਰੋੜਾ ਜੀ ਨੂੰ ਬਹੁਤ ਵਾਰ ਮਿਲੇ ਆ, ਧਾਲੀਵਾਲ ਜੀ ਨੂੰ ਬਹੁਤ ਵਾਰੀ ਮਿਲੇ ਆ। ਆਹ ਲੁਧਿਆਣੇ ਦੇ ਚੌਥੀ ਵਾਰ ਆਏ ਆ ਸਰ ਅਸੀਂ। ਕਿਉਂ ਨਹੀਂ ਸਾਡੀ ਗੱਲ ਅੱਗੇ ਜਾ ਰਹੀ? ਹਾਲਾਂਕਿ ਮੈਟਰ ਕੁਝ ਵੀ ਨਹੀਂ, 107 ਸਾਥੀ ਹੈ ਸਾਰੇ। ਜੇ 23 64 ਦੇ ਆਰਡਰ ਜਾਰੀ ਹੋ ਸਕਦੇ, 59 94 ਦੇ ਹੋ ਸਕਦੇ ਆ, 12,700 ਬੰਦੇ ਦੇ ਆਰਡਰ ਨਿਕਲ ਸਕਦੇ, ਪਰ ਸਾਡੇ ਆਰਡਰ ਕਿਉਂ ਨਹੀਂ ਮਿਲ ਰਹੇ ਸਰ ਸਾਨੂੰ? ਫਿਰ ਕਹਿੰਦੇ ਟੈਂਕੀਆਂ ਤੇ ਟੀਚਰਸ ਚੜ੍ਹਦੇ ਆ, ਕਾਰਵਾਈਆਂ ਕਰਦੇ ਆ। ਫਿਰ ਬਾਅਦ ਵਿੱਚ ਇਹ ਕਿਹਾ ਜਾਂਦਾ। ਮਜਬੂਰ ਆ ਅਸੀਂ ਸਰ, ਸਾਡੇ ਘਰ ਨਹੀਂ ਚੱਲਦੇ 3500 6000 ਤੇ, ਕਿਸੇ ਦੇ ਵੀ ਨਹੀਂ ਚੱਲਦੇ। ਕੋਈ ਵੀ ਦੱਸੋ ਤੁਸੀਂ ਕਿੰਨਾ EMPLOYE ਵਰਗ ਹੈ, ਕਿਹੜਾ ਵਰਗ ਹੈ ਜਿਹੜਾ 6000 ਜਾਂ 3500 ਦੇ ਵਿੱਚ ਘਰ ਚਲਾ ਰਿਹਾ ਜਾਂ ਗੁਜ਼ਾਰਾ ਕਰ ਰਿਹਾ? ਨੀਅਰ ਅਬਾਊਟ 12 ਸਾਲ ਹੋ ਗਏ ਸਰ ਸਾਨੂੰ। ਕਿਉਂ ਨਹੀਂ ਸਰਕਾਰ ਦੇ ਕੰਨ ਤੇ ਜੂੰ ਸਰ?